ਆ ਪੰਜੋਖਰਾ ਸਾਹਿਬ ਨੌਵੀਂ ਪਾਤਸ਼ਾਹੀ ਦਸਵੀਂ ਤੇ ਪੰਜਵੀਂ ਪਾਤਸ਼ਾਹੀ ਦਾ ਗੁਰਦੁਆਰਾ, ਉੱਥੇ ਸ਼ਰੇਆਮ ਪੁਲਿਸ ਵੜੀ ਹੈ ਤੇ ਸੀ ਬੀੜੀਆਂ ਸਿਗਰਟਾਂ ਪੀ ਰਹੇ ਨੇ ਉੱਥੇ ਤੇ ਜੁੱਤੀਆਂ ਸਮੇਤ ਵੜੇ ਹੋਏ ਨੇ ਅੰਦਰ।
ਬਹੁਤ ਵੱਡੀ ਬੇਸ਼ਰਮੀ ਸਰਕਾਰ ਦੀ, ਸਰਕਾਰ ਜਿਹੜੀ ਪੂਰੀ ਤਰ੍ਹਾਂ ਵਿਕ ਚੁੱਕੀ ਆ। ਅਗਲੇ ਜਿਹੜੇ ਸ਼ਾਹੂਕਾਰ ਅਡਾਨੀ ਅੰਬਾਨੀ ਆ, ਉਹ ਉਹਨਾਂ ਨੇ ਬਿਲਕੁਲ ਨੱਥ ਪਾ ਕੇ ਹੱਥ 'ਚ ਫੜੀ। ਸਾਡੀ ਨਹੀਂ ਸਰਕਾਰ ਹੈਗੀ, ਸਾਡੇ ਕੋਲ ਸਿਰਫ ਵੋਟਾਂ ਲੈਣ ਵਾਸਤੇ ਆਉਂਦੀ ਆ।
ਇਹ ਕਿੱਥੇ ਗਏ ਸਾਡੇ ਪੰਥਕ ਆਗੂ ਹੁਣ? ਉਹਨਾਂ ਨੂੰ ਇੱਥੇ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਸੀ ਕਿ ਜਾਂ ਉੱਥੇ ਜਾ ਕੇ ਖੱਟਰ ਦੇ ਚਹੇਤੇ ਬਣਨਾ ਚਾਹੀਦਾ ਸੀ ਜਾ ਕੇ? ਥੋੜਾ ਜਿਹਾ ਉਦੋਂ ਇਹ ਸਾਡੇ ਬੰਦੇ ਜਿਹੜੇ ਨੇ ਇਹ ਜਲਦਬਾਜ਼ੀ 'ਚ ਕੋਈ ਗਲਤ ਫੈਸਲਾ ਲੈ ਗਏ। ਆ ਨਹਿਰੂ ਨੇ ਸਾਨੂੰ ਲਾਲਚ ਦਿੱਤਾ ਸਾਡੇ ਬੰਦਿਆਂ ਨੂੰ, ਮੇਰੇ ਮਹਾਰਾਜਾ ਅੰਗਰੇਜ਼ਾਂ ਨੇ ਸਾਨੂੰ ਕਿਹਾ ਸੀ ਵੀ ਆਪਣਾ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲੈ ਲਓ ਤੁਸੀਂ, ਜਿਹੜਾ ਰਾਜ ਸਾਡਾ ਲਾਹੌਰ ਤੋਂ ਲੈ ਕੇ ਦਿੱਲੀ ਤੱਕ ਬਣਦਾ ਸੀਗਾ।
ਸੋ ਦੋਸਤੋ, ਮੇਰੇ ਨਾਲ ਜਥੇਦਾਰ ਜੀ ਜੁੜੇ ਹੋਏ ਨੇ। ਜਥੇਦਾਰ ਜੀ, ਅੱਜ ਤੁਸੀਂ ਸ਼ੰਭੂ ਬੈਰੀਅਰ ਤੇ ਹੋ, ਕੀ ਨਾਰਾਜ਼ਗੀ ਹੈ ਤੁਹਾਡੇ ਜ਼ਿਹਨ ਦੇ?
ਮੈਂ ਸੁਖਜੀਤ ਸਿੰਘ ਭਗੌਰਾ ਜੀ, ਜ਼ਿਲ੍ਹਾ ਪਟਿਆਲਾ, ਮੇਰਾ ਨਾਲ ਹੀ ਸਾਡਾ ਸ਼ੰਭੂ ਬਾਰਡਰ ਤੇ ਪਿੰਡ ਪੈ ਜਾਂਦਾ ਅਸੀਂ ਪਹਿਲਾਂ ਵੀ ਜਦੋਂ ਮੋਰਚਾ ਚੱਲਿਆ ਸੀਗਾ ਸਿੰਘੂ ਬਾਰਡਰ ਤੇ, ਘੱਟੋ ਘੱਟ ਡੇਢ ਸਾਲ ਉੱਥੇ ਰਹੇ ਹਾਂ ਅਸੀਂ।
ਜੀ।
ਉਦੋਂ ਚਲੋ ਪ੍ਰਧਾਨ ਮੰਤਰੀ ਨੇ ਸਾਡੇ ਨਾਲ ਵਾਅਦਾ ਕੀਤਾ, ਉਹ ਵਾਅਦਾ ਕਰਕੇ ਮੁੱਕਰ ਗਿਆ।
ਜੀ।
ਉਹ ਮੁੱਕਰਨ ਤੋਂ ਬਾਅਦ ਹੁਣ ਜਦੋਂ ਟੇਬਲ ਤੇ ਗੱਲ ਆਉਣ ਦੀ ਗੱਲ ਕਰਦੀ ਹੈ ਤੇ ਫਿਰ ਹੁਣ ਕਿਸਾਨਾਂ ਨੂੰ ਫਿਰ ਆਪਣਾ ਮੁੱਦਾ ਚੁੱਕਣਾ ਪੈ ਗਿਆ ਆਪਣੇ ਸਾਨੂੰ।
ਬਿਲਕੁਲ।
ਉਹ ਮੁੱਦਾ ਚੁੱਕਣ ਤੇ ਆਹ ਦੇਖੋ, ਆਹ ਜਿਹੜਾ ਖੱਟਰ ਹੈ ਆਰ ਐਸ ਐਸ ਦਾ ਬੰਦਾ, ਇਹਨੇ ਚੱਕ ਕੇ ਅੱਗੇ ਕੰਧਾਂ ਮਾਰਤੀਆਂ, ਜਦ ਕਿ ਕਾਨੂੰਨ ਮੁਤਾਬਕ ਜਿਹੜਾ ਹਾਈਵੇ ਰੋਡ ਹੈ ਇਹ ਬਲੌਕ ਨਹੀਂ ਹੋ ਸਕਦਾ।
ਹੂੰ ਹਾਂ, ਨਹੀਂ ਹੋ ਸਕਦਾ
ਇਹ ਹਾਈ ਕੋਰਟ ਨੇ ਵੀ ਇਹਦਾ ਡਿਸੀਜਨ ਲਿਆ ਹੈਗਾ।
ਜੀ।
ਹਾਈ ਕੋਰਟ ਨੇ ਵੀ ਕਿਹਾ ਹੈਗਾ ਵੀ ਇਹ ਤੁਸੀਂ ਰਸਤਾ ਨਹੀਂ ਰੋਕ ਸਕਦੇ, ਜਿਹੜੀ ਆਪਣੀ ਹੱਕੀ ਮੰਗਾਂ ਲੋਕ ਮੰਗਦੇ ਨੇ ਉਹ ਮੰਗ ਸਕਦੇ ਨੇ।
ਜੀ।
ਪਰ ਇਹਦੇ ਵਿੱਚ ਦੇਖੋ, ਇਹ ਹਾਈ ਕੋਰਟ ਦਾ ਸਾਰਾ ਕੁਝ ਆਪਣੇ ਕਬਜ਼ੇ ਲਈ ਫਿਰਦੇ ਨੇ। ਆ ਸਭ ਤੋਂ ਲੈ ਲਓ ਵੱਡੀ ਗੱਲ, ਤੁਹਾਡੇ ਮੋਬਾਈਲ ਨੇ, ਮੋਬਾਈਲ ਉਹਨਾਂ ਆਪਣੇ ਕਬਜ਼ੇ 'ਚ ਕਰ ਲਏ, ਆਪਣੇ ਵਾਈਫਾਈ ਘਰੇ ਲੱਗੇ ਹੋਏ ਨੇ, ਆਪਣੇ ਵਾਈਫਾਈ ਆਪਣੇ ਕਬਜ਼ੇ 'ਚ ਕਰ ਲਏ।
ਜੀ, ਕਰ
ਸਾਡੇ ਪੱਲੇ ਕੀ ਰਹਿ ਗਿਆ? ਇਸ ਤਰ੍ਹਾਂ ਫਿਰ ਸਾਡੀਆਂ ਫਸਲਾਂ ਤੇ ਔਰ ਨਸਲਾਂ ਤੇ ਪਰਸਨਲ ਅਟੈਕ ਲੱਗੇ ਨੇ ਕਰਨ। ਇਹ ਹੁਣ ਤੁਸੀਂ ਮੈਂ ਗੱਲ ਕਰਨੀ ਚਾਹੁੰਦਾ ਆ ਜਿਹੜਾ ਆਪਣੇ ਜਿਹੜੇ ਸੰਤ ਸਮਾਜ ਵਾਲੇ ਕਈ ਆਗੂਕਾਰ ਜਿਹੜੇ ਨੇ ਇੱਥੇ ਆ ਕੇ ਕਦੀ ਬਰਗਾੜੀ ਬਹਿ ਜਾਂਦੇ ਨੇ ਮੋਰਚਾ ਲਾ ਕੇ, ਕਦੀ ਕਿਤੇ ਬਹਿ ਜਾਂਦੇ ਨੇ ਮੋਰਚਾ ਲਾ ਕੇ। ਅੱਜ ਕਿੱਥੇ ਨੇ? ਸਾਡੇ ਗੁਰਦੁਆਰਿਆਂ ਦੇ ਵਿੱਚ ਸ਼ਰੇਆਮ ਪੁਲਿਸ ਵੜੀ ਬੈਠੀ ਹੈ, ਉੱਥੇ ਸਿਗਰਟਾਂ ਬੀੜੀਆਂ ਪੀਤੀਆਂ ਜਾਂਦੇ ਨੇ। ਆ ਪੰਜੋਖਰਾ ਸਾਹਿਬ ਨੌਵੀਂ ਪਾਤਸ਼ਾਹੀ ਦਸਵੀਂ ਤੇ ਪੰਜਵੀਂ ਪਾਤਸ਼ਾਹੀ ਦਾ ਗੁਰਦੁਆਰਾ, ਉੱਥੇ ਸ਼ਰੇਆਮ ਪੁਲਿਸ ਵੜੀ ਹੈ ਤੇ ਸੀ ਬੀੜੀਆਂ ਸਿਗਰਟਾਂ ਪੀ ਰਹੇ ਨੇ ਉੱਥੇ ਤੇ ਜੁੱਤੀਆਂ ਸਮੇਤ ਵੜੇ ਹੋਏ ਨੇ ਅੰਦਰ। ਇਹ ਕਿੱਥੇ ਗਏ ਸਾਡੇ ਪੰਥਕ ਆਗੂ ਹੁਣ? ਉਹਨਾਂ ਨੂੰ ਇੱਥੇ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਸੀ ਕਿ ਜਾਂ ਉੱਥੇ ਜਾ ਕੇ ਖੱਟਰ ਦੇ ਚਹੇਤੇ ਬਣਨਾ ਚਾਹੀਦਾ ਸੀ ਜਾ ਕੇ? ਮੇਰੀ ਤਾਂ ਇਹੀ ਇਹ ਬੇਨਤੀ ਹੈ ਵੀ ਕਮ ਸੇ ਕਮ ਮੋਰਚਾ ਜਿਹੜਾ ਹੈਗਾ ਫਤਿਹ ਕਰਕੇ ਹਟਾਂਗੇ, ਕਦੀ ਵੀ ਇਹਨਾਂ ਫਸਲਾਂ ਤੇ ਕਦੀ ਨਸਲਾਂ ਤੇ ਆਪਣੇ ਨੂੰ ਕਦੀ ਵੀ ਅਟੈਕ ਨਹੀਂ ਕਰਨ ਦਿਆਂਗੇ। ਇਹ ਸਮਝੇਗਾ ਵੀ ਮੋਦੀ ਕਰਕੇ ਪੰਜਾਬ ਹੈਗਾ, ਇਹ ਪੰਜਾਬ ਜਿਹੜਾ ਹੈਗਾ ਨੱਬੇ ਪਰਸੈਂਟ ਕੁਰਬਾਨੀ ਵਾਲਾ ਪੰਜਾਬ ਹੈ।
ਪੰਜਾਬ ਦੇ ਨਾਲ ਫਿਰ ਕਿਉਂ ਧੱਕਾ ਹੁੰਦਾ? ਨੱਬੇ ਪਰਸੈਂਟ ਕੁਰਬਾਨੀਆਂ ਦਿੱਤੀਆਂ ਪੰਜਾਬੀਆਂ ਨੇ ਔਰ ਇਕੱਲੇ ਇੱਕੋ ਹੀ ਕੌਮ ਲਈ ਨਹੀਂ, ਪੂਰੇ ਹਿੰਦ ਲਈ ਦਿੱਤੀਆਂ ਨੇ, ਪਰ ਅੱਜ ਕਿਉਂ ਧੱਕਾ ਹੋ ਰਿਹਾ ਫਿਰ ਪੰਜਾਬੀਆਂ?
ਇਹ ਵੇਖੋ ਮਾੜੀ ਸੋਚ ਹੈ ਇਹਨਾਂ ਦੀ, ਇਹ ਮਾੜੀ ਸੋਚ ਹੈ ਇਹਨਾਂ ਦੀ।
ਹਾਂ,
ਕਮ ਸੇ ਕਮ ਇਹਨਾਂ ਨੂੰ ਚਾਹੀਦਾ ਹੈ ਵੀ ਪੰਜਾਬ ਨੂੰ ਅੱਗੇ ਲਿਆ ਕੇ ਸਭ ਤੋਂ ਮੋਹਰੇ। ਹੁਣ ਜਦੋਂ ਇੱਕ ਮੈਂ ਚਲ ਤੁਸੀਂ ਪੰਜਾਬ ਦੀ ਗੱਲ ਕੀਤੀ ਹੈ, ਜਦੋਂ ਲਾਲ ਕਿਲੇ ਤੇ ਝੰਡਾ ਲਹਿਰਾਉਣਾ ਸੀ, ਉਹ ਝੰਡਾ ਕਿਹਨੇ ਲਹਿਰਾਇਆ ਸੀ? ਉਹ ਬਾਬਾ ਖੜਕ ਸਿੰਘ ਨੇ ਝੰਡਾ ਲਹਿਰਾਇਆ ਸੀ। ਬਾਬਾ ਖੜਕ ਸਿੰਘ ਜਿਹਨੂੰ ਗੋਲੀਆਂ ਨਾਲ ਭੁੰਨਿਆ ਗਿਆ ਸੀ ਤੇ ਰੰਗ ਤਾਂ ਹੀ ਉੱਪਰ ਗਿਆ ਸੀ ਆਪਣੇ ਲਾਲ ਕਿਲੇ ਤੇ।
ਸੁਣਿਆ ਗਿਆ।
ਹੁਣ ਆਪ ਦੇਖੋ ਇਹ ਕੀ ਮੰਨਦੇ ਨੇ? ਆ ਫਸਲਾਂ ਦਾ ਜਿਹੜਾ ਘੱਟੋ ਘੱਟ ਨੱਬੇ ਪਰਸੈਂਟ ਹਿੱਸਾ ਪੰਜਾਬ ਦਾ ਆ, ਹਰਿਆਣਾ ਪੰਜਾਬ।
ਹਾਂ,
ਹੁਣ ਮੇਰੀ ਗੱਲ ਸੁਣੋ, ਮੈਂ ਤਾਂ ਦਰਅਸਲ ਗੱਲ ਇਹ ਥੋੜਾ ਜਿਹਾ ਉਦੋਂ ਇਹ ਸਾਡੇ ਬੰਦੇ ਜਿਹੜੇ ਨੇ ਇਹ ਜਲਦਬਾਜ਼ੀ 'ਚ ਕੋਈ ਗਲਤ ਫੈਸਲਾ ਲੈ ਗਏ।
ਜਲਦਬਾਜ਼ੀ। ਜੀ
ਆ ਨਹਿਰੂ ਨੇ ਸਾਨੂੰ ਲਾਲਚ ਦਿੱਤਾ ਸਾਡੇ ਬੰਦਿਆਂ ਨੂੰ, ਮੇਰੇ ਮਹਾਰਾਜਾ ਅੰਗਰੇਜ਼ਾਂ ਨੇ ਸਾਨੂੰ ਕਿਹਾ ਸੀ ਵੀ ਆਪਣਾ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਲੈ ਲਓ ਤੁਸੀਂ, ਜਿਹੜਾ ਰਾਜ ਸਾਡਾ ਲਾਹੌਰ ਤੋਂ ਲੈ ਕੇ ਦਿੱਲੀ ਤੱਕ ਬਣਦਾ ਸੀਗਾ, ਇਹ ਕੰਮ ਸਾ ਰਾਜ ਸੀਗਾ ਸਾਡਾ।
ਹੂੰ ਲੈ ਲਓ ਤੂੰ
ਇਹ ਹੁਣ ਹਰਿਆਣਾ ਤਾਂ ਸਾਡਾ ਆਪਣਾ ਹੀ ਹੈ।
ਜੀ।
ਦੂਜੀ ਗੱਲ ਇਹ ਹੈਗੀ ਵੀ ਬੜੀ ਮਾੜੀ ਗੱਲ ਹੈ, ਇਹਨਾਂ ਨੂੰ ਚਾਹੀਦਾ ਵੀ ਕਮ ਸੇ ਕਮ ਜਿਹੜੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਮੰਨ ਕੇ ਇਹਨਾਂ ਦੀ ਝੋਲੀ ਦੇ ਅੱਗੇ ਤਰਨ, ਅੱਗੇ ਇਲੈਕਸ਼ਨ ਆਉਣ ਵਾਲੀ ਹੈ।
ਹੂੰ ਜੀ,
ਮੈਨੂੰ ਪਰ ਜਿੱਥੋਂ ਤੱਕ ਵੀਰ ਜੀ ਤੁਹਾਡੇ ਚੈਨਲ ਰਹੇ ਮੈਂ ਮਾਧਿਅਮ ਰਹੇ ਇਹ ਵੀ ਦੱਸਣਾ ਚਾਹੁੰਦਾ, ਮੈਨੂੰ ਤਾਂ ਇਹੀ ਸ਼ੱਕ ਲੱਗਦਾ ਵੀ ਹੋ ਨਾ ਸਕਦਾ ਇਹਨਾਂ ਦਾ ਸਾਰਾ ਕੁਝ ਆਪਣੇ ਹੱਥ 'ਚ ਲਈ ਫਿਰਦੇ ਨੇ, ਇਹਨਾਂ ਨੇ ਇਲੈਕਸ਼ਨ ਕੋਡ ਲਵਾ ਕੇ ਤੇ ਬਾਹਾਂ ਖੜੀਆਂ ਕਰਨਗੇ। ਮੈਨੂੰ ਤਾਂ ਜਿੱਥੇ ਤੱਕ ਮੇਰੀ ਜਿੱਥੇ ਤੱਕ ਇਹ ਹੈ
ਤਾਂ ਹੀ ਲਮਕਾਉਂਦੇ ਨੇ ਧਰਨੇ ਨੂੰ, ਤਾਂ ਹੀ ਲਮਕਾਉਂਦੇ
ਮੈਨੂੰ ਇਹੀ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਜੇ ਜਦੋਂ ਇਹ ਆਪਣਾ ਇਲੈਕਸ਼ਨ ਆ ਗਈ, ਇਲੈਕਸ਼ਨ ਦੇ ਵਿੱਚ ਇਹਨਾਂ ਨੇ ਕਹਿਣਾ ਵੀ ਹੁਣ ਤਾਂ ਇਲੈਕਸ਼ਨ ਕੋਡ ਲੱਗ ਗਿਆ, ਸਾਡੇ ਤਾਂ ਪੱਲੇ ਹੈ ਕੁਝ ਨਹੀਂ। ਆਹ ਗੱਲ ਹੈ ਵੀ ਇਹਨਾਂ ਨੂੰ ਕਮ ਸੇ ਕਮ ਟੇਬਲ ਤੇ ਬਹਿ ਕੇ ਅੱਜ ਚਾਰ ਵਜੇ ਫੈਸਲਾ ਇਹਨਾਂ ਨੂੰ ਕਰਨਾ ਚਾਹੀਦਾ, ਪਰ ਮੈਨੂੰ ਉਮੀਦ ਨਹੀਂ ਹੈਗੀ, ਕਿਉਂਕਿ ਜਦੋਂ ਡੇਢ ਸਾਲ ਪਹਿਲਾਂ ਸਾਡੇ ਡੇਢ ਸੌ ਕਿਸਾਨ ਮਰ ਗਿਆ, ਆ ਹੁਣ ਵੀ ਘੱਟੋ ਘੱਟ ਅਸੀਂ ਪੰਦਰਾਂ।
ਹੂੰ। ਜਥੇਦਾਰ ਜੀ, ਚਾਰ ਵਜੇ ਨਾ ਕੋਈ ਫੈਸਲਾ ਆਇਆ ਤਾਂ ਉਸ ਤੋਂ ਬਾਅਦ ਦੀ ਕੀ ਪਲੈਨਿੰਗ ਹੈ? ਕਿਸਾਨ ਦੇ ਜਥੇਬੰਦੀਆਂ ਦੇ ਆਗੂ ਤੁਹਾਡੇ ਨਾਲ ਇਨ ਟੱਚ ਨੇ, ਉਹਨਾਂ ਦੀ ਕੀ ਪਲੈਨਿੰਗ ਹੈ ਕਿ ਹੱਕ ਲੈ ਕੇ ਜਾਵਾਂਗੇ?
ਪਲਾਨਿੰਗ ਦਾ ਦੇਖੋ ਤੁਹਾਡੇ ਸਾਹਮਣੇ ਦੇਖੋ ਦੋ ਕਰੇਨਾਂ ਖੜੀਆਂ ਨੇ, ਬੁਲਟ ਪ੍ਰੂਫ ਕਰੇਨਾਂ ਨੇ, ਤੇ ਜਿਹੜਾ ਡਰਾਈਵਰ ਬੈਠਾ ਉਹਦਾ ਬੰਦ ਕਮਰਾ ਸ਼ੀਸ਼ਾ ਬਣਾਇਆ ਹੋਇਆ।
ਹੂੰ ਜੀ
ਉਹ ਉੱਥੇ ਮਤਲਬ ਦਰਅਸਲ ਗੱਲ ਉੱਥੇ ਕੋਈ ਵੀ ਜਿਹੜਾ ਇਹੋ ਜਿਹਾ ਬੰਬ ਆਊਗਾ, ਪਲਾਸਟਿਕ ਦੇ ਬੰਬ ਨਾਲ ਬਥੇਰੇ ਚੱਲਣੇ, ਬਥੇਰੇ ਸਾਡੇ ਦੋ ਸੌ ਤਿੰਨ ਸੌ ਨੌਜਵਾਨ ਜ਼ਖਮੀ ਹੋਏ ਨੇ, ਪਰ ਉੱਥੇ ਪਲਾਸਟਿਕ ਦੇ ਬੰਬ ਨੇ ਕੋਈ ਕਾਰਵਾਈ ਨਹੀਂ ਕਰਨੀ ਹੈਗੀ।
ਹੂੰ ਹੂੰ
ਜੇ ਕਰਨਗੇ ਤੇ ਆਪਣੀ ਕਾਰਵਾਈ ਦੇ ਮੁਤਾਬਕ ਜੋ ਮਰਜ਼ੀ ਕਰ ਲੈਣ। ਫਿਰ ਇਹਨਾਂ ਕੋਲ ਇੱਕ ਸੰਤਾਲੀ ਵੀ ਹੈਗੀ ਹੈ, ਇਹਨਾਂ ਕੋਲ ਤੋਪਾਂ ਵੀ ਹੈਗੀਆਂ, ਸਾਰਾ ਕੁਝ ਹੈਗਾ, ਫਿਰ ਜੋ ਮਰਜ਼ੀ ਕਰ ਲੈਣ।
ਸਾਰਾ ਕੁਝ। ਹੂੰ
ਪਰ ਪਲਾਸਟਿਕ ਦੇ ਬੰਬ ਜਿਹੜੇ ਅਥਰੂ ਗੈਸ ਦੇ ਗੋਲੇ ਨੇ, ਉਹਨਾਂ ਦਾ ਵੀ ਤੋੜ ਲੱਭ ਲਿਆ।
ਹੂੰ
ਆਹ ਦੇਖੋ, ਆਹ ਡਰੋਨ ਤੇ ਨਹੀਂ ਹੁੰਦੇ ਹਨ, ਉਸ ਕਿਸਾਨਾਂ ਨੇ ਪਤੰਗਾਂ ਦੇ ਥੱਲੇ ਸੁੱਟ ਲਿਆ ਡਰੋਨ ਆ ਤੁਹਾਡੇ ਸਾਹਮਣੇ।
ਜੀ, ਬਿਲਕੁਲ ਬਿਲਕੁਲ
ਇਹ ਬਥੇਰਾ ਤਜਰਬਾ ਹੈ ਇਸ ਗੱਲ ਦਾ। ਇਹ ਵੀ ਹੁਣ ਤਜਰਬਾ ਦੇਖੋ ਤੁਸੀਂ, ਕੱਲ੍ਹ ਦੀਆਂ ਕਰੇਨਾਂ ਤੁਹਾਨੂੰ ਮੈਂ ਦਿਖਾ ਵੀ ਦੇਣਾ, ਮੇਰੇ ਕੋਲ ਵੀਡੀਓ ਦੇ ਵਿੱਚ ਹੈਗੀਆਂ ਨੇ ਜਿਹੜੀਆਂ ਕਰੇਨਾਂ ਉੱਥੇ ਗਈਆਂ ਨੇ ਦੋ।
ਜੀ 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 ਜੀ।
ਹਾਂ ਜੀ ਹਾਂ।
ਸੋ ਬਗੌਰਾ ਸਾਹਿਬ ਨੇ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ ਨੇ ਕਿ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿਸਾਨ ਨੇ ਉਹਨਾਂ ਨੇ ਵੀ ਚੂੜੀਆਂ ਨਹੀਂ ਪਾਈਆਂ ਹੋਈਆਂ, ਉਹ ਵੀ ਪੂਰੀ ਤਰ੍ਹਾਂ ਡਟ ਕੇ ਮੁਕਾਬਲਾ ਕਰਨਗੇ। ਪਹਿਲਾਂ ਧੋਖਾ ਜ਼ਰੂਰ ਖਾ ਲਿਆ ਜਲਦਬਾਜ਼ੀ ਵਿੱਚ, ਹੋ ਸਕਦਾ ਜਾਂ ਕਿਵੇਂ, ਖੈਰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ ਉਸ ਤੇ ਰਹੇਗੀ POSU-NAMA YouTube channel ਦੀ ਨਜ਼ਰ। ਔਰ ਜਿਵੇਂ ਤੁਸੀਂ ਦੇਖਦੇ ਹੋ ਕਿ ਕੈਮਰਾਮੈਨ ਨੂੰ ਮੈਂ ਕਹਾਂਗਾ ਕਿ ਇਹ ਪੂਰਾ ਆਲਮ ਦਿਖਾਉਣ, ਦੇਖੋ ਕਿੰਨੀ ਇਸ ਤੋਂ ਅੱਗੇ ਵੀ ਅਜੇ ਕਈ ਕਿਲੋਮੀਟਰ ਹੈ ਜਿੱਥੋਂ ਤੱਕ ਅੱਗੇ ਜਾਣਾ ਵੀ ਬਹੁਤ ਮੁਸ਼ਕਲ ਹੈ, ਕਾਫੀ ਜ਼ਿਆਦਾ ਰਸ਼ ਹੈ, ਭੀੜ ਹੈ। ਔਰ ਅਸੀਂ ਚਾਹੁੰਦੇ ਸੀਗੇ ਕਿ ਉਹਨਾਂ ਨੇਤਾਵਾਂ ਤੱਕ ਗੱਲਬਾਤ ਕੀਤੀ ਜਾਵੇ ਜਿਹੜੇ ਨੇਤਾਵਾਂ ਦੀ ਰਹਿਨੁਮਾਈ ਦੇ ਹੇਠ ਇਹ ਸਾਰਾ ਕੁਝ ਕੀਤਾ ਜਾ ਰਿਹਾ, ਲੇਕਿਨ ਅੱਗੇ ਜਾਣ ਦਾ ਰਸਤਾ ਨਾ ਹੋਣ ਕਰਕੇ। ਔਰ ਇਹ ਵੀ ਪਤਾ ਲੱਗਾ ਕਿ ਚਾਰ ਵਜੇ ਇੱਕ ਮੀਟਿੰਗ ਹੋਏਗੀ, ਮੀਟਿੰਗ ਤੋਂ ਬਾਅਦ ਕੁਝ ਨਾ ਕੁਝ ਪੋਜ਼ਿਟਿਵ ਹੋਣ ਦੇ ਅਸਾਰ ਹੈ, ਕੁਝ ਪੋਜ਼ਿਟਿਵ ਹੋਣ ਦੇ ਅਸਾਰ ਹੈ, ਜਿਸ ਕਰਕੇ ਇਹ ਕੁਝ ਜਿਹੜੇ ਜਥੇ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਦੇ ਆ। ਤੁਸੀਂ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਰਸ਼ ਹੈ, ਲੇਕਿਨ ਇਸ ਰਸ਼ ਨੂੰ, ਇਸ ਧਰਨਿਆਂ ਨੂੰ ਦੇਖਦਿਆਂ ਹੋਇਆਂ ਮੋਦੀ ਨੂੰ ਆਪਣਾ ਫੈਸਲਾ ਜ਼ਰੂਰ ਬਦਲਣਾ ਚਾਹੀਦਾ ਔਰ ਇਹਨਾਂ ਦੇ ਹੱਕ ਦੇ ਵਿੱਚ ਇਹਨਾਂ ਦੇ ਹੱਕ ਦੇ ਵਿੱਚ ਕੁਝ ਨਾ ਕੁਝ ਅਜਿਹਾ ਹੋਣਾ ਚਾਹੀਦਾ ਤਾਂ ਕਿ ਇਹ ਜਿਹੜਾ ਲੋਕਾਂ ਨੂੰ ਕਾਫੀ ਦਿੱਕਤ ਆ ਰਹੀ ਹੈ ਉਸ ਤੋਂ ਬਚ ਸਕਣ। ਸੋ ਜੇਕਰ ਕਿਸੇ ਨੇ ਵਾਅਦੇ ਕੀਤੇ ਆ ਤਾਂ ਉਸ ਦਾ ਜ਼ਰੂਰ ਉਹ ਹੋਣਾ ਚਾਹੀਦਾ। ਵੀਰ ਜੀ, ਕਿੱਥੋਂ ਆਏ ਹੋ?
ਅਸੀਂ ਫਤਿਹਗੜ੍ਹ ਸਾਹਿਬ ਤੋਂ ਆਏ ਹਾਂ, ਵੈਸੇ ਅਸੀਂ ਚੰਡੀਗੜ੍ਹ ਨੂੰ ਬਿਲੋਂਗ ਕਰ।
ਕੀ ਕਹਿਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮਾੜਾ ਹੋ ਰਿਹਾ ਜੀ।
ਹਾਂ, ਮਤਲਬ ਮਤਲਬ ਮਾੜਾ ਤਾਂ ਉਦੋਂ ਵੀ ਹੋਇਆ ਸੀ।
ਨਹੀਂ ਨਹੀਂ, ਹੁਣ ਤਾਂ ਜਿਹੜਾ ਜਿਹੜੀਆਂ ਗੋਲੀਆਂ ਚਲਾ ਰਿਹਾ ਅਸ਼ਾਂਤਮਈ ਬੰਦਿਆਂ ਦੇ ਉੱਤੇ, ਗਲਤ ਹੈ, ਟੋਟਲ ਰੋਂਗ ਹੈ।
ਗਲਤ ਹੈ, ਹਰ ਇੱਕ ਨੂੰ ਆਪਣੇ ਹੱਕ ਦੀ ਆਵਾਜ਼ ਬੁਲੰਦ ਕਰਨ ਦਾ ਫਿਰ ਕਿਉਂ ਰੋਕ ਰਹੇ ਨੇ ਗੋਲੀਆਂ?
ਹੱਕ ਅਧਿਕਾਰ ਹੈ। ਮੈਂ ਉਹੀ ਤਾਂ ਪੁੱਛਦਾ ਜੀ, ਇਹ ਆਪਣਾ ਜਿਹੜਾ ਸੈਕਸ਼ਨ ਉੱਨੀ ਏ ਵਨ ਹੈ, ਉਹਦੇ ਵਿੱਚ ਇਹ ਤਾਂ ਲਿਖਿਆ ਹੋਇਆ ਵੀ ਆਪਾਂ ਕਿਸੇ ਦਾ ਰਸਤਾ ਇਸ ਤਰ੍ਹਾਂ ਨਹੀਂ ਰੋਕ ਸਕਦੇ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਸਾਰਾ ਕਾਨੂੰਨ ਗਲਤ ਕਰ।
ਬਿਲਕੁਲ ਬਿਲਕੁਲ, ਮਿਹਰਬਾਨੀ ਜੀ, ਤੁਸੀਂ ਜਾ ਸਕਦੇ ਹੋ ਅੱਗੇ ਨੂੰ, thank you very much. ਸੋ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨਣੀਆਂ ਚਾਹੀਦੀਆਂ ਕਿਸਾਨਾਂ ਦੀਆਂ। ਦੇਖੋ ਭੀੜ ਇੰਨੀ ਜ਼ਿਆਦਾ ਹੈ ਕਿ ਮਤਲਬ ਜਿਹੜਾ ਹੈ ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ ਹੈ, ਤਿਲ ਸੁੱਟਣ ਨੂੰ ਵੀ ਜਗ੍ਹਾ ਨਹੀਂ ਹੈ। ਸੋ ਇਹ ਕਿਤੇ ਨਾ ਕਿਤੇ ਸਾਰਾ ਕੁਝ ਜਿਹੜਾ ਉਹ ਜਿਹੜਾ ਪੋਜ਼ਿਟਿਵ ਚ ਹੋਣਾ ਚਾਹੀਦਾ ਹੈ। ਇਹ ਐਡਮਿਨਿਸਟ੍ਰੇਸ਼ਨ ਹੈ, ਐਡਮਿਨਿਸਟ੍ਰੇਸ਼ਨ ਜਿਹੜੀ ਹੈ ਉਹ ਜਾ ਰਹੀ ਹੈ। ਗੱਲਬਾਤ ਤੋਂ ਬਾਅਦ ਜਿਹੜਾ ਹੈ ਉਹ ਕਿਤੇ ਨਾ ਕਿਤੇ ਹੈ ਔਰ ਪੁਲਿਸ ਆਫੀਸਰ ਹੈ ਉਹਨਾਂ ਦੇ ਨਾਲ। ਆਜੋ ਜਥੇਦਾਰ ਜੀ, ਆਜੋ ਆਜੋ। ਕਿੱਥੋਂ ਆਏ ਹੋ?
ਹਾਂਜੀ, ਆਈ ਖੰਨੇ ਤੋਂ ਜੀ।
ਕਿੱਥੋਂ ਆਏ ਹੋ? ਅੱਛਾ, ਖੰਨੇ। ਕੀ ਕੀ ਮਤਲਬ ਲੱਗ ਰਿਹਾ ਕਿ ਅੱਜ ਫੈਸਲਾ ਹੋ ਜਾਏਗਾ?
ਆ ਜਾਂਦੇ ਨੇ ਜੀ, ਕਰੇ ਕਰਕੇ ਆਏ ਨੇ, ਦੇਖ ਲਓ ਕੀ ਹਾਲ ਆ।
ਅੱਛਾ,
ਸਾਡੇ ਮੁੰਡੇ ਦੇ ਪ੍ਰੂਫ ਲੱਗੇ ਪਟਿਆਲੇ ਏਰੀਏ ਤੇ, ਉਹ ਦੇਖ ਲਓ ਹਾਲ।
ਹਾਂ,
ਸਾਡੀ ਨੌਜਵਾਨ ਵੀ ਨੌਜਵਾਨ ਸਰਕਾਰ ਆ, ਦੇਖ ਲਓ ਸਾਡੇ ਹਾਲ ਲਈ, ਇਹ ਤਾਂ ਅਨਪੜ੍ਹ ਬੰਦੇ ਆ।
ਜੀ ਜੀ ਜੀ, ਮਤਲਬ ਮੰਨਦੇ ਕਿਉਂ ਨਹੀਂ ਆ, ਕੀ ਕਾਰਨ ਹੈ? ਪਿਛਲੇ ਵੀ ਡੇਢ ਸਾਲ ਅਸੀਂ ਸੜਕਾਂ ਤੇ ਰਹੇ ਆ, ਹੁਣ ਵੀ ਉਹੀ ਹਾਲ ਹੋ ਗਿਆ। ਮਤਲਬ ਸਾਡੇ 'ਚ ਕਮਜ਼ੋਰੀ ਕੀ ਹੈ?
ਬਹੁਤ ਵੱਡੀ ਬੇਸ਼ਰਮੀ ਸਰਕਾਰ ਦੀ। ਸਰਕਾਰ ਜਿਹੜੀ ਪੂਰੀ ਤਰ੍ਹਾਂ ਵਿਕ ਚੁੱਕੀ ਆ। ਅਗਲੇ ਜਿਹੜੇ ਸ਼ਾਹੂਕਾਰ ਅਡਾਨੀ ਅੰਬਾਨੀ ਆ, ਉਹ ਉਹਨਾਂ ਨੇ ਬਿਲਕੁਲ ਨੱਥ ਪਾ ਕੇ ਹੱਥ 'ਚ ਫੜੀ। ਸਾਡੀ ਨਹੀਂ ਸਰਕਾਰ ਹੈਗੀ, ਸਾਡੇ ਕੋਲ ਸਿਰਫ ਵੋਟਾਂ ਲੈਣ ਵਾਸਤੇ ਆਉਂਦੀ ਆ, ਮੁੜ ਕੇ ਕੰਮ ਸਾਰਾ ਉਹਨਾਂ ਵਾਸਤੇ ਕਰਦੀ ਆ। ਪਰ ਇੱਥੋਂ ਤੱਕ ਮਜਬੂਰ ਕਰਦੇ ਅੱਗ ਮਚਾ ਦਿਆਂਗੇ ਪੈਰਾਂ ਥੱਲੇ। ਹੁਣ ਇਹਨਾਂ ਦੋ ਘੰਟੇ ਮੰਗੇ ਹਨ ਬੰਦੇ ਦੇ ਪੁੱਤ ਬਣਾ ਦੇਂਗੇ, ਅੱਜ ਨਹੀਂ ਤੇ ਭਲਕੇ ਹੀ ਲੰਘ ਜਾਂਗੇ, ਸਾਨੂੰ ਰੋਕ ਥੋੜਾ।
ਜੀ, ਜਥੇਦਾਰ ਜੀ, ਕਿੱਥੋਂ ਆਏ ਹੋ, ਕੀ ਨਾਮ ਹੈ?
ਅਸੀਂ ਲਾਇਬ੍ਰੇਰੀ ਤੋਂ ਹੀ ਆ, ਸਾਡਾ ਨਾਮ ਸਤਨਾਮ ਸਿੰਘ ਹੈ ਇਹ ਜਿਹੜੀ ਸਰਕਾਰ ਆ ਸਾਡੇ ਪੰਜਾਬ ਸਰਕਾਰ, ਇੰਨੀ ਕੁ ਨਲਾਇਕ ਸਰਕਾਰ ਹੈ ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਬਣਾ ਕੇ ਬੜਾ ਪਛਤਾਵਾ ਕਰ ਰਹੇ ਹਾਂ।
ਜੀ। ਜੀ।
ਸੈਂਟਰ ਦੇ ਨਾਲ ਰਲ ਕੇ ਅੱਜ ਸਾਡੇ ਸਿੱਖਾਂ ਦੀ ਜਿਹੜੀ ਦੁਰਦਸ਼ਾ ਹੋ ਰਹੀ ਹੈ, ਜਿਹੜੇ ਬੁਰੇ ਹਾਲਤ ਹੋ ਰਹੇ ਨੇ, ਇਹ ਸਾਡੀ ਸਰਕਾਰ ਦੀ ਨਲਾਇਕੀ ਹੈ। ਸਾਡੀ ਸਰਕਾਰ ਚਾਹੁੰਦੀ ਜੋ ਮਰਜ਼ੀ ਕਰ ਸਕਦੀ। ਅੱਜ ਦੋ ਘੰਟੇ ਸੇ ਕੋਈ ਟਾਈਮ ਮੰਗਿਆ ਹੈ, ਜੇ ਦੋ ਘੰਟੇ ਦੇ ਵਿੱਚ ਕੁਝ ਨਹੀਂ ਹੱਲ ਹੁੰਦਾ ਫਿਰ ਕੱਲ ਨੂੰ ਦਿਖਾ ਦਾਂਗੇ ਸਿੱਖ ਕੌਮ ਕੀ ਹੁੰਦੀ ਹੈ। ਹਮੇਸ਼ਾ ਸਿੱਖ ਕੌਮ ਨੇ ਦੁਨੀਆ ਦਾ ਭਲਾ ਕੀਤਾ ਹੈ, ਹਮੇਸ਼ਾ ਸਿੱਖ ਕੌਮ ਨੇ ਦੁਨੀਆ ਦਾ ਬੁਰਾ ਨਹੀਂ ਚਾਹਿਆ, ਦੁਨੀਆ ਵਾਸਤੇ ਕੁਛ ਨਾ ਕੁਛ ਚੰਗਾ ਹੀ ਸੋਚਿਆ ਹੈ। ਪਰ ਜਿਹੜੀਆਂ ਸਾਡੀਆਂ ਸਰਕਾਰਾਂ, ਸੈਂਟਰ ਦੀ ਸਰਕਾਰ ਹੋਵੇ ਚਾਹੇ ਚਾਹੇ ਪੰਜਾਬ ਸਰਕਾਰ ਹੋਵੇ, ਹਮੇਸ਼ਾ ਸਰਕਾਰ ਸਿੱਖਾਂ ਦੇ ਬਰਖਲਾਫ ਚੱਲਦੀ ਹੈ।
ਸਤਨਾਮ ਜੀ, ਪਹਿਲਾਂ ਆਪਾਂ ਕੁਝ ਜਲਦਬਾਜ਼ੀ ਤਾਂ ਨਹੀਂ ਕਰ ਲਈ ਸੀਗੀ? ਆਪਾਂ ਵਿਸ਼ਵਾਸ ਕਰ ਲਿਆ, ਲੇਕਿਨ ਉਹ ਵਿਸ਼ਵਾਸਘਾਤ ਹੋ ਗਿਆ।
ਇਹ ਸਾਡੀ ਸਿੱਖ ਕੌਮ ਨਾਲ ਵਿਸ਼ਵਾਸ ਤੇ ਚੱਲਦੀ ਹੈ। ਅਸੀਂ ਹਮੇਸ਼ਾ ਨਾ ਚੰਗਾ ਕਰਨੇ ਆ, ਚੰਗਾ ਸੋਚਨੇ ਆ। ਇਹ ਜਿਹੜਾ ਸਰਕਾਰ ਹੈ ਜਿਹੜੀ, ਇਹ ਸਾਡੇ ਨਾਲ ਚੰਗਾ ਨਹੀਂ ਵਰਤਾਓ ਕਰਦੀ। ਬੜੀ ਦੇਰ ਤੋਂ ਜਦੋਂ ਦੁਨੀਆ ਪੈਦਾ ਹੋਈ ਉਦੋਂ ਤੋਂ ਸਾਡੇ ਨਾਲ ਮਾੜਾ ਹੋ ਰਿਹਾ ਹੈ, ਸਾਡਾ ਧੱਕਾ ਹੋ ਰਿਹਾ ਹੈ।
ਧੱਕੇ ਹੋ ਰਹੇ,
ਪਰ ਜੇ ਗੁਰੂ ਸਾਹਿਬ ਸਾਡੇ ਨਾਲ ਨੇ, ਸਾਡੀ ਸਿੱਖ ਕੌਮ ਨਾ ਕਦੀ ਦੱਬੀ ਹੈ, ਨਾ ਦੱਬੇਗੀ। ਬੜੇ ਬੜੇ ਇੱਥੇ ਆ ਗਏ।
ਅੱਜ ਕੀ ਲੱਗ ਰਿਹਾ ਹੈ ਕਿ ਅੱਜ ਕਹਿੰਦੇ ਸੀ ਚਾਰ ਵਜੇ ਇੱਕ ਮੀਟਿੰਗ ਹੋਵੇਗੀ, ਕੀ ਲੱਗ ਰਿਹਾ ਹੈ ਕਿ ਉਹਦੇ ਵਿੱਚ ਕਿਤੇ ਨਾ ਕਿਤੇ ਕਿਸਾਨਾਂ ਨੂੰ ਕੋਈ ਖੁਸ਼ਖਬਰੀ ਮਿਲੇਗੀ?
ਸਤਿਗੁਰੂ ਕਿਰਪਾ ਕਰਨ, ਮਹਾਰਾਜ ਗੁਰੂ ਨਾਨਕ ਸਾਹਿਬ ਸਾਡੇ ਨਾਲ ਨੇ, ਸਾਨੂੰ ਖੁਸ਼ਖਬਰੀ ਦੀ ਉਮੀਦ ਹੈਗੀ, ਅਸੀਂ ਉਮੀਦ ਤੇ ਚੱਲ ਰਹੇ ਹਾਂ।
ਉਮੀਦ ਤੇ ਟਿਕੇ ਆ।
ਜੇ ਸਾਨੂੰ ਖੁਸ਼ਖਬਰੀ ਦੀ ਉਮੀਦ ਮਿਲਦੀ ਹੈ, ਕੋਈ ਸਾਡਾ ਹੱਲ ਹੁੰਦਾ ਹੈ, ਅਸੀਂ ਜੈਕਾਰੇ ਲਾ ਕੇ ਆਪਣੇ ਘਰ ਨੂੰ ਵਾਪਸ ਜਾਵਾਂਗੇ। ਜੇ ਕੋਈ ਨਹੀਂ ਮਿਲਦੀ, ਫਿਰ ਦਿੱਲੀ ਨੂੰ ਕੂਚ ਕਰਨਾ ਕਰਨਾ ਸਾਡਾ ਇਹ ਦਾਅਵਾ ਵਾਅਦਾ ਸਾਡਾ। ਤੇ ਜੋ ਖਾਲਸੇ ਨੇ ਕਹਿਤਾ ਉਹ ਅਟੱਲ ਹੈ। ਇਹ ਖਾਲਸੇ ਦੀ ਫੌਜ ਹੈ ਤੇ ਕਦੀ ਮੁੱਕਣ ਵਾਲੀ, ਕਦੀ ਖਤਮ ਹੋਣ ਵਾਲੀ ਨਹੀਂ ਹੈਗੀ। ਬੜੇ ਬੜੇ ਇੱਥੇ ਜ਼ੋਰ ਲਾ ਕੇ ਹਟੇ ਨੇ, ਪਰ ਜੋ ਖਾਲਸੇ ਨੇ ਕਹਿਤਾ ਉਹ ਸੱਚ ਹੈ। ਜੇ ਨਹੀਂ ਕੋਈ ਹੱਲ ਹੁੰਦਾ, ਅਸੀਂ ਦਿੱਲੀ ਜਾਵਾਂਗੇ, ਕਿਸੇ ਹਾਲਤ ਵਿੱਚ ਵੀ ਜਾਈਏ।
ਬਹੁਤ ਬਹੁਤ ਮਿਹਰਬਾਨੀ। ਹਾਂਜੀ।
ਦੇਖੋ ਸਰਦਾਰ ਜੀ, ਅਸੀਂ ਇੱਕ ਬੇਨਤੀ ਕਰਦੇ, ਸਾਡੇ ਗੁਰੂਆਂ ਪੀਰਾਂ ਨੇ ਬਾਬੇ ਸ਼ਹੀਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਰਿਵਾਰ ਮਾਰਿਆ ਸਾਡੇ ਜੀ ਸਰਹੰਦ ਤੋਂ ਦੇਖ ਲਓ ਜੀ, ਮੀਆਂ ਚੱਲਦੀਆਂ।
ਹਾਂ
ਇਹ ਸਾ- ਸਾਡੇ ਬ- ਬਾਬੇ ਨਾਨਕ ਨੇ ਵੀਹ ਰੁਪਏ ਦਾ ਲੰਗਰ ਚਲਾਇਆ ਤੇ ਹੁਣ ਵੀਹ ਲੱਖ ਨਾਲ ਚੱਲ।
ਚਲਾਇਆ ਸੀ, ਆ ਚੱਲ ਰਿਹਾ। ਆ ਨੌਜਵਾਨ ਇੱਕ ਮੇਰੇ ਨਾਲ ਨੇ, ਕੀ ਨਾਮ ਹੈ ਵੀਰ ਜੀ?
ਓਂਕਾਰ ਸਿੰਘ ਜੀ।
ਹਾਂ, ਕੀ ਕਹਿਣਾ ਚਾਹੁੰਦੇ? ਡਰਦੇ ਕਿਉਂ ਆ ਤੁਸੀਂ? ਸੱਚ ਬੋਲਣ ਲੱਗੇ ਕਿਉਂ ਡਰਦੇ ਹੋ ਜਥੇਦਾਰ ਜੀ? ਕੀ ਕਹਿਣਾ ਚਾਹੁੰਦੇ ਹੋ ਇਸ ਮੋਰਚੇ ਨੂੰ ਲੈ ਕੇ?
ਜੀ ਦੇਖੋ, ਮੋਦੀ ਸਰਕਾਰ ਸਭ ਨੂੰ ਪਤਾ ਹੈ, ਉਹ ਪੂਰਾ ਧੱਕਾ ਕਰ ਰਹੀ, ਸਾਰੇ ਪਾਸੇ ਧੱਕਾ ਚੱਲ ਰਿਹਾ ਉਹਦਾ।
ਜੀ।
ਤੇ ਜੋ ਅਡਾਨੀ ਉਹਦੇ ਮਿੱਤਰ ਨੇ, ਉਹਨੂੰ ਪਤਾ ਹੀ ਦੋ ਹਜ਼ਾਰ ਪੰਜ ਤੱਕ ਉਹਨਾਂ ਦੇ ਮਿੱਤਰ ਬਣਿਆ ਹੋਇਆ ਅਡਾਨੀ, ਉਹਨਾਂ ਦਾ ਭਲਾ ਸੋਚ ਰਹੇ ਨੇ। ਜਿਹੜੇ ਜੋ ਪੂੰਜੀਪਤੀ ਲੋਕ ਨੇ, ਅਡਾਨੀ ਹੋ ਗਏ, ਅੰਬਾਨੀ ਹੋ ਗਏ, ਉਹਨਾਂ ਨੂੰ ਭਲਾ ਸੋਚਦੇ ਨੇ। ਜਿਹੜੇ ਗਰੀਬ ਲੋਕ ਨੇ ਸਾਡੇ ਵਰਗੇ, ਜੋ ਮੰਨ ਲਓ ਸੰਘਰਸ਼ ਕਰ ਰਹੇ ਆ, ਰੋਟੀ ਪਾਣੀ ਤੱਕ ਕਰਦਾ ਅਸੀਂ ਕਰ ਰਹੇ ਆ ਸੰਘਰਸ਼, ਇਹ ਤਾਂ ਬਾਹਰ ਚਾਹੁੰਦੇ ਨੇ ਸਾਡੇ ਵਰਗੇ ਲੋਕਾਂ ਨੂੰ।
ਨਹੀਂ, ਇਹਨਾਂ ਦੇ ਇਹ ਤਾਂ ਨਿਊਟਨ ਦਾ ਸਿਧਾਂਤ ਹੈ ਵੀ ਜਿੰਨਾ ਵੀ ਕਿਸੇ ਚੀਜ਼ ਨੂੰ ਦਬਾਵਾਂਗੇ ਉਨਾ ਹੀ ਉਹ ਉਛਲੇਗੀ।
ਇਹ ਚੀਜ਼ ਦਾ ਤਾਂ ਆਪਣੇ ਸਾਹਮਣੇ ਉਦਾਹਰਨ ਹੈ।
ਜੀ।
ਜੇ ਅਸੀਂ ਇੱਥੇ ਖੜੇ ਹਾਂ ਅੱਜ, ਇਹ ਉਦਾਹਰਨ ਹੀ ਹੈ। ਇਹ ਸੰਘਰਸ਼ ਅਸੀਂ ਤਾਂ ਹੀ ਲੜ ਰਹੇ ਹਾਂ ਵੀ ਜੋ ਸਾਡੇ ਹੱਕ ਨੇ, ਉਹ ਸਾਡੇ ਹੱਕ ਦਿੱਤੇ ਜਾਣ ਸਾਨੂੰ।
ਸਾਡੇ ਹੱਕ ਜੀ।
ਦੇਖੋ ਜੀ, ਇਹੀ ਕਰਦੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪਟਿਆਲਾ ਮੋਦੀ ਨਾਲ ਆ ਗਿਆ, ਸਾਡੇ ਆ ਬਾਦਲ ਨਾਲ ਕੰਡੇ ਬੀਜੇ ਹੋਏ ਨੇ, ਇਹ ਆ ਗਏ।
ਹਾਂ, ਹਾਂ
ਇਹ ਸਾਡੇ ਜੀ ਜਿੰਨੇ ਸਾਡੇ ਮਿਨਿਸਟਰ ਨੇ ਸਾਡੇ ਖੰਨੇ ਏਰੀਏ ਦੇ ਸਭ ਆਪਣਾ ਦੇਖ ਲਓ ਸਾਡੇ ਹਾਲ ਕੀ ਨੇ। ਜ਼ਿਮੀਂਦਾਰ ਡੂਢ ਕਿੱਲੇ ਵਾਲਾ ਕੀ ਕਰੂਗਾ ਜੀ?
ਜੀ ਜੀ ਬਿਲਕੁਲ ਗੱਲ ਤਾਂ ਇਹਨਾਂ ਨੇ ਬਿਲਕੁਲ ਦਰੁਸਤ ਕੀਤੀ ਆ ਵੀ ਆਖਰ ਜੇ ਤੋਂ ਘੱਟ ਜ਼ਮੀਨ ਹੈ ਉਹ ਕੀ ਕਰੂਗਾ।
ਹਾਂ।
ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਸ਼ੰਭੂ ਬੈਰੀਅਰ ਤੋਂ POSU-NAMA YouTube channel ਲਈ।